ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਸਾਹਨੇਵਾਲ ਦੀ ਵਾਰਡ ਨੰਬਰ ਚੌਵੀ ਦੇ ਵਿੱਚ ਗੁਰੂ ਤੇਗ ਬਹਾਦਰ ਨਗਰ ਦੀਆਂ ਜੋ ਤਰੁੱਟੀਆਂ ਵਾਲੀਆਂ ਕਲੋਨੀਆਂ ਸੀਗੀਆਂ, ਜਿਨ੍ਹਾਂ 'ਚ ਸੀਵਰੇਜ ਪੈਣ ਵਾਲਾ ਸੀਗਾ, ਸਹੀ ਤਰੀਕੇ ਨਾਲ ਨਹੀਂ ਸੀਵਰੇਜ ਪਿਆ ਸੀ, ਤੇ ਮੁੰਡੀਆਂ ਕਲਾਂ ਵਾਰਡ ਦੀਆਂ ਜਿੰਨੀਆਂ ਵੀ ਗਲੀਆਂ ਨੇ, ਉਹਨਾਂ ਦਾ ਅੱਜ ਸਾਰਿਆਂ ਦਾ ਜੋ ਸ਼ੁਭ ਆਰੰਭ ਆ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਸਾਰਿਆਂ ਨੇ ਰਲ ਮਿਲ ਕੇ ਨਗਰ ਨਿਵਾਸੀਆਂ ਤੇ ਵਾਰਡ ਨਿਵਾਸੀਆਂ ਨੇ ਤੇ ਬੀਬੀਆਂ ਨੇ ਜੀਟੀਬੀ ਨਗਰ ਦੇ ਵਿੱਚ ਸ਼ੁਰੂਆਤ ਕੀਤੀ ਆ। ਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਆਪਣੀ ਜੋ ਵਾਰਡ ਦੇ ਕੰਮ ਨੇ ਉਹ ਤਰਤੀਬਵਾਰ ਸ਼ੁਰੂ ਹੋ ਗਏ ਨੇ ਤੇ ਸਾਰੇ ਕੰਮ ਤਕਰੀਬਨ ਤਕਰੀਬਨ ਸਾਡੇ ਡੇ ਬਾਈ ਡੇ ਪਾਸ ਹੁੰਦੇ ਜਾ ਰਹੇ ਨੇ। ਤੇ ਮੈਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਤੇ ਵੋਟਾਂ ਪਾ ਕੇ ਜਾਂ ਮੇਰਾ ਵਿਰੋਧ ਕੀਤਾ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਨਿਰਵਿਰੋਧ ਸਾਰਿਆਂ ਦਾ ਕੰਮ ਕਰਾਂਗਾ ਤੇ ਕਰਦਾ ਹੀ ਰਹਾਂਗਾ। ਤੇ ਜੋ ਇਹ ਕੰਮ ਨੇ ਅਸੀਂ ਵਧੀਆ ਤਰਤੀਬਵਾਰ ਸਾਰਿਆਂ ਦੀ ਸਲਾਹ ਲੈ ਕੇ ਤੇ ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਰਦੇ ਹਾਂ ਤੇ ਵਧੀਆ ਕੰਮ ਕਰਾਂਗੇ। ਤੇ ਜੋ ਲੋਕਾਂ ਦੀ ਆਸਾਂ ਨੇ ਉਹਦੇ ਵਿੱਚ ਜੋ ਸਾਢੇ ਚਾਰ ਸਾਲ ਰਹਿੰਦੇ ਉਹਦੇ ਤੇ ਪੂਰੇ ਉਤਰਾਂਗੇ। ਤੇ ਕਾਂਗਰਸ ਪਾਰਟੀ ਨੂੰ ਹਲਕਾ ਸਾਹਨੇਵਾਲ ਦੇ ਵਿੱਚ ਵਾਰਡ ਪੱਧਰ ਦੇ ਉੱਤੇ ਪੰਜੇ ਵਾਰਡਾਂ ਦੇ ਵਿੱਚ ਮਜ਼ਬੂਤ ਕਰਨ ਵਿੱਚ ਅਸੀਂ ਪੂਰਾ ਆਪਣੀ ਜੋ ਜਾਨ ਜੋਖਮ 'ਚ ਪਾ ਕੇ ਕੰਮ ਕਰਾਂਗੇ। ਜੋ ਸਰਕਾਰਾਂ ਨੇ ਸਾਡੇ ਨਾਲ ਧੱਕਾ ਕਰਦੀਆਂ ਨੇ, ਸਰਕਾਰਾਂ ਚਾਹੁੰਦੀਆਂ ਨੇ ਵੀ ਇਹ ਉਦਘਾਟਨ ਨਾ ਕਰਨ ਆਪਣੇ ਕ- ਕੰਮਾਂ ਦੇ, ਤੇ ਸਰਕਾਰਾਂ ਸਾਡੇ ਕੰਮਾਂ ਦੇ ਉੱਤੇ ਜੋ ਫਾਈਲਾਂ ਨੇ ਉਹ ਕਾਰਪੋਰੇਸ਼ਨ 'ਚ ਰੋਕਣ ਦੀ ਗੱਲ ਕਰਦੇ ਨੇ, ਲੇਕਿਨ ਜੋ ਪ੍ਰਮਾਤਮਾ ਦੀ ਕਿਰਪਾ ਜਿੰਨੀ ਸਮੱਤ ਬਖਸ਼ੀ ਆ, ਮੈਂ ਆਪਦੇ ਤੌਰ ਦੇ ਉੱਤੇ ਤੇ ਮੇਰੇ ਸਾਥੀਆਂ ਦੇ ਸਾਰੇ।
ਪ੍ਰੋਜੈਕਟ ਕਿੰਨੇ ਦਾ ਜਿਹੜਾ ਤੁਸੀਂ ਸ਼ੁਰੂ ਕੀਤਾ?
ਹਾਂਜੀ,
ਇਹ ਪ੍ਰੋਜੈਕਟ ਮਤਲਬ ਕਿ ਕਿੰਨੀ ਲਾਗਤ ਹੈ?
ਲਾਗਤ ਦੇਖੋ ਬਹੁਤ ਜ਼ਿਆਦਾ ਹੈਗੀ ਆ, ਅਸੀਂ ਵੱਡਾ ਸੀਵਰ ਤੁਹਾਨੂੰ ਪਾ ਕੇ ਦੇ ਰਹੇ ਹਾਂ ਤੇ ਇਸ ਦੀ ਲਾਗਤ ਦਾ ਤੁਸੀਂ ਨਾ ਪੁੱਛੋ, ਕਿਉਂਕਿ ਲਾਗਤ ਜਿਹੜੀ ਹੈਗੀ ਆ ਜੋ ਵੀ ਲੱਗੇਗਾ ਮੇਰੀ ਫੁੱਲ ਕੋਸ਼ਿਸ਼ ਆ, ਚਾਹੇ ਮੇਰੇ ਕੋਲੋਂ ਲੱਗ ਜਾਣ ਪੈਸੇ, ਮੈਂ ਤੁਹਾਡਾ ਕੰਮ ਵਧੀਆ ਕਰਕੇ ਦੇਣਾ। ਤੋ ਲਾਗਤ ਘੱਟ ਵੱਧ ਸਰਕਾਰਾਂ ਦੇ ਵਿੱਚ ਹੁੰਦੀ ਰਹਿੰਦੀ ਆ, ਲੇਕਿਨ ਜਿਹੜੀ ਫਾਈਲ ਆ ਉਹ ਵਧੀਆ ਤਰੀਕੇ ਨਾਲ ਤੁਹਾਡੀ ਪੁੱਟ ਕਰਕੇ ਮੈਂ ਸਾਰਾ ਕੰਮ ਕਰਵਾ ਰਿਹਾ। ਤੇ ਜਿਹੜੇ ਕੰਮ ਸ਼ੁਰੂ ਹੋ ਰਹੇ ਨੇ, ਜਿੱਥੇ ਵੀ ਮੈਨੂੰ ਕੋਈ ਅੜਿੱਕਾ ਲੱਗੂਗਾ, ਮੈਂ ਉੱਥੇ ਆਪਣੀ ਪਾਕਟ ਦੇ ਵਿੱਚੋਂ ਕੰਮ ਕਰਵਾ ਕੇ ਇਸ ਨੂੰ ਕੰਪਲੀਟ ਕਰਾਂਗਾ, ਕਿਉਂਕਿ ਮੈਂ ਲੋਕਾਂ ਨਾਲ ਵਾਅਦੇ ਕੀਤੇ ਨੇ ਵੀ ਜਿਹੜੇ ਤੁਹਾਡੇ ਕੰਮ ਨੇ ਅਧੂਰੇ ਪਏ ਨੇ ਜਾਂ ਨਹੀਂ ਹੋਏ ਉਹ ਪੂਰੇ ਕਰਕੇ ਦੇਣੇ ਨੇ। ਮੇਰੀ ਸਾਰੀ ਵਾਰਡ ਦੀਆਂ ਸਾਰੀਆਂ ਫਾਈਲਾਂ ਤਕਰੀਬਨ ਓਕੇ ਹੋ ਗਈਆਂ ਨੇ ਤੇ ਸਾਰਿਆਂ ਦੇ ਕੰਮ ਜਿਹੜੇ ਨੇ ਉਦਘਾਟਨ ਅੱਜ ਮੈਂ ਜੋ ਸ਼ੁਰੂਆਤੀ ਆ ਇਸ ਨੂੰ ਮੰਨ ਕੇ ਚੱਲਿਓ, ਜੋ ਉਦਘਾਟਨ ਮੇਰੇ ਉੱਪਰ ਜਾ ਕੇ ਕੋਈ ਕਰੂਗਾ ਇਹ ਸਮਝ ਲੈਣਾ ਕਿ ਉਹ ਸਰਕਾਰੀ ਤੌਰ ਦੇ ਉੱਤੇ ਆਪਣੀ ਤਾਕਤ ਦਾ ਨਜਾਇਜ਼ ਫਾਇਦਾ ਉਠਾਊਗਾ, ਕਿਉਂਕਿ ਇਹ ਜਿਹੜੇ ਕੰਮ ਨੇ ਕੌਂਸਲਰ ਕੋਟੇ ਦੇ ਨੇ, ਕੌਂਸਲਰ ਦੀ ਲਿਆਕਤ ਦੇ ਨੇ। ਜਿਹੜੇ ਵੱਡੇ ਕੰਮ ਜਾਂ ਪੰਜਾਬ ਲੈਵਲ ਦੇ ਕੰਮ ਨੇ ਉਹ ਮੰਤਰੀਆਂ ਦੇ ਨੇ ਜਾਂ ਐਮ ਐਲ ਏਆਂ ਦੇ ਨੇ। ਜਿਹੜੇ ਕੌਂਸਲਰ ਦਾ ਹੱਕ ਬਣਦਾ ਉਹ ਕੌਂਸਲਰ ਨੇ ਹੀ ਕਰਨਾ ਤੇ ਕੌਂਸਲਰ ਦੀਆਂ ਫਾਈਲਾਂ ਪਾਸ ਹੋਣੀਆਂ ਨੇ ਕਾਰਪੋਰੇਸ਼ਨ ਦੇ ਵਿੱਚ। ਔਰ ਇੰਨਾ ਕਹਿੰਦਾ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਇੱਥੇ ਪਹੁੰਚੇ ਨੇ, ਸਰਦਾਰ ਸੁਖਵਿੰਦਰ ਸਿੰਘ ਬੱਲੂ ਐਕਸ ਕੌਂਸਲਰ, ਸਰਦਾਰ ਸੁਖਵਿੰਦਰ ਸਿੰਘ ਚੰਦਾ ਬਾਈ ਜੀ, ਸਰਦਾਰ ਜਰਨੈਲ ਸਿੰਘ ਜੈਲੀ ਜੀ, ਕੁਲਵਿੰਦਰ ਸਿੰਘ ਜੀ ਮੁੰਡੀ ਸਾਹਿਬ, ਕੁਲਵੀਰ ਸਿੰਘ ਮੁੰਡੀ, ਸਰਦਾਰ ਗੁਰਜੀਤ ਸਿੰਘ ਬਿਲਕੂ ਮੇਰੇ ਵੱਡੇ ਭਰਾ, ਸਰਦਾਰ ਪ੍ਰਤਾਪ ਸਿੰਘ ਮੁੰਡੀਆਂ, ਛੋਟੇ ਭਰਾ ਗੁਰਮੇਲ ਸਿੰਘ ਮੁੰਡੀਆਂ, ਰਮਨ ਮੁੰਡੀ ਜੀ, ਤੇ ਰਮਨਦੀਪ ਜੀ ਅਕਾਲ ਸਾਹਿਬ ਕਲੋਨੀ ਵਾਲੇ, ਤੁਹਾਡਾ ਪ੍ਰੈਸ ਵੀਰਾਂ ਦਾ ਸਾਰਿਆਂ ਦਾ ਧੰਨਵਾਦ। ਅ, ਮੇਰਾ ਰ- ਛੋ- ਵੱਡਾ ਵੀਰ ਬਲਰਾਜ ਸਿੰਘ ਰਾਜਾ ਮੁੰਡੀ ਜੀ ਜੋ ਪਹੁੰਚੇ ਨੇ, ਸਰਦਾਰ ਕੁਲਦੀਪ ਸਿੰਘ ਬਿੰਦਰਾ ਜੀ, ਐਡਵੋਕੇਟ ਗੁਰਜਿੰਦਰ ਸਿੰਘ ਜੀ, ਸਰਦਾਰ ਜੋਗਿੰਦਰ ਸਿੰਘ ਜੀ ਥਾਣੇਦਾਰ ਸਾਹਿਬ ਜੀਟੀਬੀ ਨਗਰ ਦੇ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਸਾਰੇ ਕੰਮ ਹੋਏ ਨੇ, ਸਰਦਾਰ ਅਰੁਣ ਬਹਿਲ ਜੀ ਤੇ ਤੀਰਥ ਰਾਮ ਲਾਲਾ ਜੀ ਤੇ ਹੋਰ ਮੇਰੇ ਸਾਥੀ ਸਾਹਿਬ ਬਚਿੱਤਰ ਸਿੰਘ ਜੀ ਹੋਣੇ, ਸਰ ਗੁਰਜੀਤ ਸਿੰਘ ਜੀ ਕਾਹਲੋਂ ਸਾਹਿਬ ਤੇ ਬਹੁਤ ਮੇਰੇ ਸਾਥੀ ਨੇ ਜਿਹੜੇ ਸਰ ਅਮਰਜੀਤ ਸਿੰਘ ਧਾਲੀਵਾਲ ਸਾਹਿਬ ਜੋ ਸਾਡੇ ਕਾਂਗਰਸ ਦੇ ਸੀਨੀਅਰ ਆਗੂ ਨੇ, ਜਿਨ੍ਹਾਂ ਨੇ ਯਤਨਾਂ ਸਦਕਾ ਸਾਰੇ ਮੈਨੂੰ ਟਿਕਟਾਂ ਮਿਲੀਆਂ, ਰਵੀਪਾਲ ਸਿੰਘ ਜੀ, ਸਰ ਹੈਪੀ ਖਾਲਸਾ ਜੀ, ਸਾਹਿਬ ਭਾਗ ਸਿੰਘ ਜੀ, ਸਾਹਿਬ ਕੁਲਦੀਪ ਸਿੰਘ ਬਿੰਦਰਾ ਸਾਹਿਬ, ਸਾਹਿਬ ਬਹਾਰ ਸਿੰਘ ਮੁੰਡੀ ਜੀ, ਕਰਨਪਾਲ ਮਹਾਲ ਕਰਨ ਮਹਾਲ ਜੀ ਜੋ ਸਾਡੇ ਬਾਬਾ ਸ਼੍ਰੀ ਚੰਦ ਅ, ਗੁਰਦੁਆਰਾ ਸਾਹਿਬ ਦੇ ਅ, ਮੁੱਖ ਸੇਵਾਦਾਰ ਨੇ, ਉਹ ਵੀ ਪਹੁੰਚੇ ਸੀਗੇ। ਸਾਹਿਬ ਧਰਮਪਾਲ ਜੀ ਚੌਧਰੀ ਸਾਹਿਬ ਚੌਧਰੀ ਕਰਿਆਨਾ ਸਟੋਰ ਤੋਂ ਤੇ ਸਾਹਿਬ ਮੋਹਨ ਸਿੰਘ ਪ੍ਰਧਾਨ ਜੀ, ਸਾਹਿਬ ਸੁਖਵਿੰਦਰ ਸਿੰਘ ਬੱਲੂ ਵੀਰ ਮੇਰਾ, ਜਿਨ੍ਹਾਂ ਨੇ ਸਹਿਯੋਗ ਸਦਕਾ ਸਾਰੇ ਆਪਾਂ ਇੱਥੇ ਖੜੇ ਆ, ਬਚਿੱਤਰ ਸਿੰਘ ਜੀ ਤੇ ਹੋਰ ਮੇਰੇ ਸਾਥੀ ਸਾਹਿਬ ਜੋਗਿੰਦਰ ਸਿੰਘ ਟਾਈਗਰ ਜੋ ਸਾਡੇ ਚੇਅਰਮੈਨ ਨੇ ਕਾਂਗਰਸ ਪਾਰਟੀ ਦੇ ਪੰਜਾਬ ਦੇ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦਾ ਸਪੈਸ਼ਲ ਧੰਨਵਾਦ। ਹੋਰ ਮੇਰੇ ਸਾਥੀ ਬਹੁਤ ਨੇ ਇੱਥੇ ਜਿਨ੍ਹਾਂ ਦੇ ਮੈਂ ਨਾਮ, ਸਾਹਿਬ ਕਸ਼ਮੀਰਾ ਸਿੰਘ ਸਾਬਕਾ ਸਰਪੰਚ ਅ, ਮੁੰਡੀਆਂ ਤੋਂ, ਉਹਨਾਂ ਦੇ ਪੋਤਾ ਸਾਹਿਬ ਪਹੁੰਚੇ ਹੋਏ ਨੇ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ ਪਹਿਲਾਂ। ਤੇ ਮੇਰੇ ਵੀਰ ਕੇ ਐਸ ਵਾਧਾ ਜੀ ਤੇ ਹੋਰ ਮੇਰੇ ਸਾਥੀ ਸਾਰੇ, ਮਨਮੋਹਨ ਸਿੰਘ ਕਲੇਰ ਸਾਹਿਬ ਜੋ ਕਿ ਸਾਡੀ ਰੀੜ੍ਹ ਦੀ ਹੱਡੀ ਨੇ ਕਾਂਗਰਸ ਦੀ ਮੁੰਡੀਆਂ ਪਿੰਡ ਦੇ, ਉਹ ਵੀ ਪਹੁੰਚੇ ਹੋਏ ਨੇ, ਸਰ ਰਮਨਦੀਪ ਸਿੰਘ ਜੀ, ਸਰ ਕੁਲਵੀਰ ਸਿੰਘ ਹੁੰਜਣ ਸਾਹਿਬ ਤੇ ਹੋਰ ਮੇਰੇ ਸਾਥੀ ਪਰਮਜੀਤ ਸਿੰਘ ਪੰਮਾ ਜੀ ਪ੍ਰਾਪਰਟੀ ਡੀਲਰ। ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਦਾ।